ਚੌਦਾਂ ਫਰਵਰੀ ਦੀ ਮੀਟਿੰਗ ਹੈ, ਉਸ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਸੱਦਾ ਆਇਆ ਸੀ, ਉਸ ਦੇ ਵਿੱਚ ਭਾਵੇਂ ਕਿਸੇ ਮੰਤਰੀ ਦਾ ਜ਼ਿਕਰ ਨਹੀਂ ਸੀ, ਪਰ ਇਹ ਗੱਲ ਜ਼ਰੂਰ ਕਹੀ ਜਾ ਰਹੀ ਸੀ ਕਿ ਇਸ ਮੀਟਿੰਗ ਦੇ ਵਿੱਚ ਮੰਤਰੀ ਇਸ ਮੀਟਿੰਗ ਦਾ ਹਿੱਸਾ ਹੋਣਗੇ। ਖੇਤੀਬਾੜੀ ਮੰਤਰੀ ਇਸ ਮੀਟਿੰਗ ਦਾ ਹਿੱਸਾ ਨਹੀਂ ਹੋਣਗੇ, ਨਾ ਹੀ ਉਹ ਚੰਡੀਗੜ੍ਹ ਆਉਣਗੇ ਤੇ ਨਾ ਹੀ ਉਹ ਉਸ ਸਮੇਂ ਦਿੱਲੀ ਦੇ ਵਿੱਚ ਹੋਣਗੇ, ਕਿਉਂਕਿ ਸ਼ਿਵਰਾਜ ਚੌਹਾਨ ਦੇ ਬੇਟੇ ਦਾ ਉਸ ਦਿਨ ਵਿਆਹ ਹੈ। ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਉਸ ਦਿਨ ਖੜੇ ਹੋ ਗਏ ਸੀ ਜਦੋਂ ਅਠਾਰਾਂ ਜਨਵਰੀ ਨੂੰ ਇਹ ਮੀਟਿੰਗ ਰੱਖੀ ਗਈ ਸੀ, ਕਿਉਂਕਿ ਮੀਟਿੰਗ ਦੇ ਵਿੱਚ ਜਿਹੜੀ ਗੱਲ ਇਹੀ ਕਹੀ ਜਾ ਰਹੀ ਸੀ ਕਿ ਇਤਨੇ ਲੰਬੇ ਸਮੇਂ ਦਾ ਵਕਫਾ ਜਿਹੜਾ ਵਿੱਚ ਪਾ ਕੇ ਮੀਟਿੰਗ ਕਿਉਂ ਰੱਖੀ ਜਾ ਰਹੀ ਹੈ, ਜਾਂ ਫਿਰ ਵਿਆਹ ਦੇ ਕਰਕੇ ਜਿਹੜੀ ਮੀਟਿੰਗ ਹੈ ਇਹ ਕੈਂਸਲ ਹੋ ਜਾਵੇਗੀ, ਜਾਂ ਫਿਰ ਇਸ ਨੂੰ ਅੱਗੇ ਤਰੀਕ ਪਾ ਕੇ ਦਿੱਤਾ ਜਾ ਸਕਦਾ ਹੈ, ਕਿਉਂਕਿ ਇੱਕ ਸਰਕਾਰ ਦੇ ਕੋਲ ਇਹ ਵੀ ਹੈਗਾ ਕਿ ਖੇਤੀਬਾੜੀ ਮੰਤਰੀ ਦੇ ਬੇਟੇ ਦਾ ਵਿਆਹ ਇਸ ਦਿਨ ਵੀ ਅਸੀਂ ਮੀਟਿੰਗ ਨਹੀਂ ਕਰ ਸਕਦੇ। ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਤੁਹਾਨੂੰ ਦੱਸਣ ਲੱਗੇ ਹਾਂ ਕਿ ਜਿਹੜੀ ਚੌਦਾਂ ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੋਣੀ ਸੀ, ਉਸ ਨੂੰ ਲੈ ਕੇ ਪੰਜਾਬ ਦੇ ਕਿਸਾਨਾਂ ਨੂੰ ਜਾਂ ਫਿਰ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਜਾਂ ਫਿਰ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ, ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਦੇ ਲਈ ਇੱਕ ਝਟਕਾ ਹੈ, ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਇਸ ਮੀਟਿੰਗ ਦੇ ਵਿੱਚ ਜਿਹੜੇ ਖੇਤੀਬਾੜੀ ਮੰਤਰੀ ਦੇਸ਼ ਦੇ ਨੇ ਸ਼ਿਵਰਾਜ ਸਿੰਘ ਚੌਹਾਨ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤੇ ਇਸ ਦੇ ਨਾਲ ਕੁਝ ਹੋਰ ਮੰਤਰੀਆਂ ਦੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੀ ਚਰਚਾ ਸੀ। ਪਰ ਭਾਵੇਂ ਲਿਖਤੀ ਤੌਰ ਦੇ ਉੱਤੇ ਕਿਸਾਨਾਂ ਨੂੰ ਇਸ ਦੇ ਸੰਬੰਧ ਦੇ ਵਿੱਚ ਕੁਝ ਦਿੱਤਾ ਨਹੀਂ ਗਿਆ ਸੀ, ਪਰ ਖੇਤੀਬਾੜੀ ਮੰਤਰੀ ਇਸ ਮੀਟਿੰਗ ਦਾ ਹਿੱਸਾ ਨਹੀਂ ਹੋਣਗੇ, ਨਾ ਹੀ ਉਹ ਚੰਡੀਗੜ੍ਹ ਆਉਣਗੇ ਤੇ ਨਾ ਹੀ ਉਹ ਉਸ ਸਮੇਂ ਦਿੱਲੀ ਦੇ ਵਿੱਚ ਹੋਣਗੇ। ਜੀ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ ਕਿਉਂਕਿ ਸ਼ਿਵਰਾਜ ਚੌਹਾਨ ਦੇ ਬੇਟੇ ਦਾ ਉਸ ਦਿਨ ਵਿਆਹ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਚੌਦਾਂ ਫਰਵਰੀ ਦੀ ਮੀਟਿੰਗ ਹੈ, ਉਸ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਸੱਦਾ ਆਇਆ ਸੀ, ਉਸ ਦੇ ਵਿੱਚ ਭਾਵੇਂ ਕਿਸੇ ਮੰਤਰੀ ਦਾ ਜ਼ਿਕਰ ਨਹੀਂ ਸੀ, ਪਰ ਇਹ ਗੱਲ ਜ਼ਰੂਰ ਕਹੀ ਜਾ ਰਹੀ ਸੀ ਕਿ ਇਸ ਮੀਟਿੰਗ ਦੇ ਵਿੱਚ ਮੰਤਰੀ ਇਸ ਮੀਟਿੰਗ ਦਾ ਹਿੱਸਾ ਹੋਣਗੇ। ਪਰ ਜਿਸ ਤਰ੍ਹਾਂ ਹੁਣ ਉਹਨਾਂ ਦੇ ਦੋ ਬੇਟਿਆਂ ਦਾ ਜਿਹੜਾ ਹੁਣ ਵਿਆਹ ਇਸ ਸਾਲ ਦੇ ਵਿੱਚ, ਛੋਟੇ ਬੇਟੇ ਦਾ ਵਿਆਹ ਚੌਦਾਂ ਫਰਵਰੀ ਨੂੰ ਜਿਹੜਾ ਵਿਆਹ ਹੋਣਾ ਹੈ ਤੇ ਦੂਜੇ ਵੱਡੇ ਬੇਟੇ ਦਾ ਮਾਰਚ ਦੇ ਵਿੱਚ ਪੰਜ ਛੇ ਮਾਰਚ ਦੇ ਲਗਭਗ ਉਹਨਾਂ ਦੀ ਜਿਹੜੀ ਵਿਆਹ ਹੋਇਆ। ਤੇ ਇਸ ਨੂੰ ਲੈ ਕੇ ਹੁਣ ਜਿਹੜੀ ਗੱਲਬਾਤ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਉਹਨਾਂ ਨੂੰ ਲੈ ਕੇ ਜਿਹੜੀ ਕਿਸਾਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਇਸ ਮੀਟਿੰਗ ਦੇ ਵਿੱਚ ਖੇਤੀਬਾੜੀ ਮੰਤਰੀ ਖੁਦ ਆਉਣ ਤੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਮੰਨਣ, ਪਰ ਹੁਣ ਕਿਤੇ ਨਾ ਕਿਤੇ ਇੱਕ ਵਾਰ ਫਿਰ ਉਸ ਗੱਲ ਦੇ ਉੱਤੇ ਵੀ ਵਿਸ਼ਰਾਮ ਲੱਗਦਾ ਦਿਖਾਈ ਦੇ ਰਿਹਾ ਹੈ। ਤੇ ਹੁਣ ਜਿਹੜੀ ਇਸ ਮੀਟਿੰਗ ਨੂੰ ਲੈ ਕੇ ਗੱਲਬਾਤ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ, ਇਸ ਤੋਂ ਪਹਿਲਾਂ ਜਦੋਂ ਮੀਟਿੰਗ ਰੱਖੀ ਗਈ ਸੀ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਬੇਟੇ ਦਾ ਵਿਆਹ ਸੀ, ਕਿਉਂਕਿ ਜਿਹੜੇ ਸ਼ਿਵਰਾਜ ਚੌਹਾਨ ਖੇਤੀਬਾੜੀ ਮੰਤਰੀ ਨੇ ਉਹਨਾਂ ਦੇ ਵੱਲੋਂ ਆਪਣੇ ਬੇਟੇ ਦੇ ਵਿਆਹ ਦਾ ਸੱਦਾ ਅੱਜ ਤੋਂ ਕਈ ਮਹੀਨੇ ਪਹਿਲਾਂ ਯਾਨੀ ਕਿ ਸਤਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣੇ ਪਰਿਵਾਰ ਸਮੇਤ, ਬੇਟਿਆਂ ਸਮੇਤ, ਪਤਨੀ ਸਮੇਤ ਉਹਨਾਂ ਨੂੰ ਨਿਉਂਦਾ ਪੱਤਰ ਦਿੱਤਾ ਸੀ ਕਿ ਤੁਸੀਂ ਮੇਰੇ ਬੇਟਿਆਂ ਦੇ ਵਿਆਹ ਦੇ ਵਿੱਚ ਜ਼ਰੂਰ ਪਹੁੰਚਿਓ। ਨਾਲ ਹੀ ਉਹਨਾਂ ਨੇ ਗੱਲ ਵੀ ਕਹੀ ਸੀ ਕਿ ਨਾਲ ਉਹਨਾਂ ਨੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਸੀ ਕਿ ਪੀਐਮ ਮੋਦੀ ਦੇ ਨਾਲ ਮਿਲ ਕੇ ਮਨ ਮੇਰਾ ਭਾਵੁਕ ਹੋ ਗਿਆ ਤੇ ਦੇਸ਼ ਦੇ ਕਿਸਾਨਾਂ ਦੇ ਨਾਲ ਕੰਮ ਕਰਨ ਦਾ ਜਿਹੜਾ ਜੀਵਨ ਦਾ ਸਭ ਤੋਂ ਵੱਡਾ ਮੇਰਾ ਸੁਭਾਗ ਹੈ। ਤੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਉਹ ਨੇ ਜਦੋਂ ਸ਼ਿਵਰਾਜ ਚੌਹਾਨ ਦੇ ਵੱਲੋਂ ਆਪਣੇ ਬੇਟਿਆਂ ਦੇ ਵਿਆਹ ਦਾ ਜਿਹੜਾ ਸੱਦਾ ਨਰਿੰਦਰ ਮੋਦੀ ਨੂੰ ਦਿੱਤਾ ਗਿਆ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਸੀ। ਕਿਉਂਕਿ ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਸਿੱਧੀ ਦਿਖਾ ਰਹੇ ਹਾਂ ਕਿ ਜਿਸ ਤਰ੍ਹਾਂ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੀ ਚਰਚਾ ਚੱਲੀ ਸੀ ਕਿ ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਕੀ ਕਿਸਾਨਾਂ ਨੂੰ ਉਸ ਵਕਤ ਇੱਕ ਝਾਂਸੇ ਦੇ ਵਿੱਚ ਰੱਖਿਆ ਗਿਆ? ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਡਾਕਟਰ ਸਵੈਮਾਨ ਨੇ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਸੀ ਕਿ ਇਹੋ ਜਿਹਾ ਨਾ ਕਰੋ ਕਿ ਲੰਬਾ ਸਮਾਂ ਹੋ ਜਾਏਗਾ, ਜਿਹੜਾ ਚੌਦਾਂ ਫਰਵਰੀ ਦੀ ਡੇਟ ਹੈ ਅਠਾਰਾਂ ਜਨਵਰੀ ਤੋਂ ਇਹ ਜਿਹੜਾ ਵਿੱਚ ਵਕਫਾ ਹੈ ਇਹ ਬਹੁਤ ਲੰਬਾ ਹੈ, ਇਹਦੇ ਵਿੱਚ ਕੁਝ ਵੀ ਵਾਪਰ ਸਕਦਾ ਹੈ। ਭਾਵੇਂ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਜਿਹੜੀ ਮੈਡੀਕਲ ਲੈਣ ਦੀ ਸਹੂਲਤ ਦੇ ਵਿੱਚ ਤਿਆਰ ਹੋ ਗਏ ਸੀ, ਪਰ ਉਹਨਾਂ ਦੀ ਸਿਹਤ ਹੁਣ ਠੀਕ ਹੈ। ਪਰ ਹੁਣ ਜਗਜੀਤ ਸਿੰਘ ਡੱਲੇਵਾਲ ਦਾ ਵੀ ਬਿਆਨ ਆਇਆ, ਉਹਨਾਂ ਨੇ ਚੌਦਾਂ ਫਰਵਰੀ ਤੋਂ ਪਹਿਲਾਂ ਜਿਹੜੀ ਬਾਰਾਂ ਫਰਵਰੀ ਨੂੰ ਜਿਹੜੀ ਮਹਾਪੰਚਾਇਤ ਖਨੌਰੀ ਬਾਰਡਰ ਦੇ ਉੱਤੇ ਸੱਦੀ ਹੈ, ਉਸ ਨੂੰ ਲੈ ਕੇ ਵੀ ਹੁਣ ਚਰਚਾ ਕੀ ਹੁਣ ਕਿਸਾਨ ਇਸ ਮੀਟਿੰਗ ਦੇ ਵਿੱਚ ਜਾਣਗੇ ਜੇਕਰ ਖੇਤੀਬਾੜੀ ਮੰਤਰੀ ਜਾਂ ਹੋਰ ਨਹੀਂ ਆਉਂਦੇ, ਜਾਂ ਫਿਰ ਇੱਕ ਦੂਜਾ ਪੱਖ ਹੈ ਕਿ ਖੇਤੀਬਾੜੀ ਮੰਤਰੀ ਆਪਣੇ ਜਿਹੜੇ ਬੇਟੇ ਦਾ ਵਿਆਹ ਛੱਡ ਕੇ ਚੰਡੀਗੜ੍ਹ ਇਸ ਮੀਟਿੰਗ ਦੇ ਵਿੱਚ ਆਉਣਗੇ ਜਾਂ ਫਿਰ ਨਹੀਂ, ਕਿਉਂਕਿ ਜਾਂ ਤਾਂ ਫਿਰ ਉਹ ਆਨਲਾਈਨ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਇਹ ਵੀ ਸਵਾਲ ਨੇ ਹਲੇ ਹੋਵੇਗਾ ਕੀ, ਪਰ ਲੱਗਦਾ ਨਹੀਂ ਕਿ ਜਿੱਥੇ ਪਰਿਵਾਰ ਦੇ ਵਿੱਚ ਵੱਡੇ ਮੰਤਰੀ ਹੋ ਗਏ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਹੋਰ ਉੱਚ ਅਫਸਰ, ਇੱਕ ਜਿਹੜਾ ਵਿਆਹ ਦਾ ਮਾਹੌਲ ਚੱਲਦਾ ਹੋਵੇਗਾ ਤਾਂ ਉਸ ਵਕਤ ਉਹ ਕਿਸਾਨੀ ਮਸਲੇ ਨੂੰ ਪਹਿਲ ਦੇਣਗੇ, ਇਹੋ ਜਿਹਾ ਲੱਗਦਾ ਨਹੀਂ। ਪਰ ਫਿਲਹਾਲ ਇਹ ਵੀ ਦੇਖਣਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਬਤ ਹੋਵੇਗਾ ਕਿ ਉਹ ਇਸ ਮੀਟਿੰਗ 'ਚ ਸ਼ਾਮਲ ਹੁੰਦੇ ਜਾਂ ਨਹੀਂ। ਪਰ ਆਪਣੇ ਬੇਟੇ ਦਾ ਵਿਆਹ ਛੱਡ ਕੇ ਕੀ ਕਿਸਾਨਾਂ ਦੇ ਲਈ ਉਹ ਇੱਥੇ ਪਹੁੰਚਣਗੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਦੇ ਲਈ ਜਾਂ ਫਿਰ ਨਹੀਂ, ਕਿਉਂਕਿ ਇਹ ਲੰਬੇ ਸਮੇਂ ਤੋਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਜਿਹੜੀ ਮੀਟਿੰਗ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਗੱਲ ਕਹੀ ਜਾ ਰਹੀ ਸੀ ਕਿ ਸਰਕਾਰ ਕੇਂਦਰ ਜਿਹੜੀ ਹੈ ਗੱਲਬਾਤ ਦਾ ਸੱਦਾ ਨਹੀਂ ਦੇ ਰਹੀ, ਗੱਲਬਾਤ ਨਹੀਂ ਕਰ ਰਹੀ। ਮੁੱਖ ਮੰਤਰੀ bhagwant mann ਦੇ ਵੱਲੋਂ ਵੀ ਲਗਾਤਾਰ ਇਹੀ ਬਿਆਨ ਦਿੱਤਾ ਜਾ ਰਿਹਾ ਸੀ ਕਿ ਕੇਂਦਰ ਕਿਸਾਨਾਂ ਦੇ ਨਾਲ ਗੱਲਬਾਤ ਦਾ ਰਾਹ ਖੋਲ੍ਹੇ, ਕਿਉਂਕਿ ਸਾਲ ਹੋ ਚੁੱਕਿਆ ਜਿਹੜੀ ਗੱਲਬਾਤ ਹੋਈ ਸੀ ਕਿਸਾਨਾਂ ਦੀ। ਪਹਿਲਾਂ ਚਾਰ ਗੇਟ ਦੀ ਮੀਟਿੰਗ ਹੋਈ ਸੀ, ਸ਼ਾਮ ਨੂੰ ਕਈ ਕਈ ਘੰਟੇ ਰਾਤ ਦੇਰ ਰਾਤ ਤੱਕ ਜਿਹੜੀ ਮੀਟਿੰਗ ਚੱਲਦੀਆਂ ਰਹੀ ਸੀ, ਪਰ ਬੇਸਿੱਟਾ ਰਹੀ ਸੀ ਸਾਰੀ ਮੀਟਿੰਗਾਂ। ਪਰ ਹੁਣ ਇੱਕ ਵਾਰ ਫਿਰ ਤਕਰੀਬਨ ਸਾਲ ਬਾਅਦ ਜਿਹੜੀ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਕਿ ਇਸ ਦੇ ਵਿੱਚ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੀ ਥਾਂ ਦੇ ਉੱਤੇ ਕੀ ਕੋਈ ਹੋਰ ਮੰਤਰੀ ਹੋਣਗੇ ਜਾਂ ਫਿਰ ਸਰਕਾਰ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਹੋਰ ਅਧਿਕਾਰੀ ਨੇ, ਹੋਰ ਉੱਚ ਅਫਸਰ ਨੇ, ਕੀ ਉਹ ਇਸ ਦੇ ਵਿੱਚ ਸ਼ਾਮਲ ਹੋਣਗੇ, ਜਾਂ ਫਿਰ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਜਾਂ ਫਿਰ ਕੀ ਉਹ ਸ਼ਾਮਲ ਹੋਣਗੇ, ਇਹਦੇ ਵਿੱਚ ਕੌਣ ਹੋਵੇਗਾ, ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਪਤਾ ਲੱਗੇਗਾ ਜਦੋਂ ਜੇ ਇਸ ਨਾਲ ਸੰਬੰਧਿਤ ਮੀਟਿੰਗ ਦਾ ਸੱਦਾ ਆਇਆ ਉਹਦੇ ਵਿੱਚ ਕੀ ਕੁਝ ਕਰਦੇ ਆ, ਜਾਂ ਫਿਰ ਵਿਆਹ ਦੇ ਕਰਕੇ ਜਿਹੜੀ ਮੀਟਿੰਗ ਹੈ ਇਹ ਕੈਂਸਲ ਹੋ ਜਾਵੇਗੀ, ਜਾਂ ਫਿਰ ਇਸ ਨੂੰ ਅੱਗੇ ਤਰੀਕ ਪਾ ਕੇ ਦਿੱਤਾ ਜਾ ਸਕਦਾ, ਕਿਉਂਕਿ ਇੱਕ ਸਰਕਾਰ ਦੇ ਕੋਲ ਇਹ ਵੀ ਹੈਗਾ ਕਿ ਖੇਤੀਬਾੜੀ ਮੰਤਰੀ ਦੇ ਬੇਟੇ ਦਾ ਵਿਆਹ ਇਸ ਦਿਨ ਵੀ ਅਸੀਂ ਮੀਟਿੰਗ ਨਹੀਂ ਕਰ ਸਕਦੇ, ਇਸ ਤੋਂ ਅੱਗੇ ਜਿਹੜਾ ਹੋਵੇਗਾ। ਪਰ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਉਸ ਦਿਨ ਖੜੇ ਹੋ ਗਏ ਸੀ ਜਦੋਂ ਅਠਾਰਾਂ ਜਨਵਰੀ ਨੂੰ ਇਹ ਮੀਟਿੰਗ ਰੱਖੀ ਗਈ ਸੀ, ਕਿਉਂਕਿ ਮੀਟਿੰਗ ਦੇ ਵਿੱਚ ਜਿਹੜੀ ਗੱਲ ਇਹੀ ਕਹੀ ਜਾ ਰਹੀ ਸੀ ਕਿ ਇਤਨੇ ਲੰਬੇ ਸਮੇਂ ਦਾ ਵਕਫਾ ਜਿਹੜਾ ਵਿੱਚ ਪਾ ਕੇ ਮੀਟਿੰਗ ਕਿਉਂ ਰੱਖੀ ਜਾ ਰਹੀ ਹੈ, ਕਿਉਂਕਿ ਉਸ ਦਿਨ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਤਕਰੀਬਨ ਇਕਿਆਸੀਵਾਂ ਦਿਨ ਹੋ ਜਾਣਾ ਹੈ। ਕਿਉਂਕਿ ਪੱਚੀ ਤੀਹ ਦਿਨ ਬਾਅਦ ਜਦੋਂ ਤੁਸੀਂ ਮੀਟਿੰਗ ਰੱਖ ਰਹੇ ਹੋ, ਕਿਤੇ ਨਾ ਕਿਤੇ ਉਦੋਂ ਸਵਾਲ ਤੇ ਸ਼ੰਕੇ ਕਿਤੇ ਨਾ ਕਿਤੇ ਖੜੇ ਹੋ ਰਹੇ ਸੀ ਕਿ ਇਹਦੇ ਪਿੱਛੇ ਕੁਝ ਹੋਰ ਖਿਚੜੀ ਪੱਕ ਰਹੀ ਹੈ, ਕੀ ਹੁਣ ਮੀਟਿੰਗ ਹੋਵੇਗੀ ਜਾਂ ਫਿਰ ਨਹੀਂ ਹੋਵੇਗੀ। ਹੁਣ ਇਹ ਤਾਂ ਆਉਣ ਵਾਲਾ ਵਕਤ ਦੱਸੇਗਾ ਕਿ ਮੀਟਿੰਗ ਕੈਂਸਲ ਹੁੰਦੀ ਹੈ। ਪਰ ਇਹ ਵੱਡੀ ਖਬਰ ਹੈ ਕਿ ਜਿਹੜੇ ਸ਼ਿਵਰਾਜ ਚੌਹਾਨ ਨੇ ਖੇਤੀਬਾੜੀ ਮੰਤਰੀ, ਉਹ ਇਸ ਮੀਟਿੰਗ ਦਾ ਹਿੱਸਾ ਨਹੀਂ ਹੋਣਗੇ, ਉਹ ਚੰਡੀਗੜ੍ਹ ਨਹੀਂ ਪਹੁੰਚਣਗੇ ਕਿਉਂਕਿ ਉਹਨਾਂ ਦੇ ਬੇਟੇ ਦਾ ਵਿਆਹ ਹੈ। ਬੇਟੇ ਦਾ ਵਿਆਹ ਛੱਡ ਕੇ ਕੀ ਆਉਣਗੇ? ਪਰ ਇਤਨਾ ਨਹੀਂ ਲੱਗਦਾ ਕਿ ਜੇਕਰ ਕਿਸਾਨਾਂ ਪ੍ਰਤੀ ਇੰਨੇ ਜੇਕਰ ਉਹ ਹੁੰਦੇ ਆ ਤਾਂ ਇਹ ਵੀ ਕਿਤੇ ਨਾ ਕਿਤੇ ਇੱਕ ਵੱਖਰਾ ਵਿਸ਼ਾ ਹੋਵੇਗਾ ਕਿ ਆਪਣੇ ਬੇਟੇ ਦੀ ਵਿਆਹ ਛੱਡ ਕੇ ਦੇਸ਼ ਦੇ ਕਿਸਾਨਾਂ ਦੇ ਲਈ, ਅੰਨਦਾਤੇ ਦੇ ਲਈ ਉਹ ਇੰਨੀ ਦੂਰ ਚੱਲ ਕੇ ਆਏ। ਪਰ ਫਿਲਹਾਲ ਨਹੀਂ ਲੱਗਦਾ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੀ ਮਰਨ ਵਰਤ ਦੇ ਉੱਤੇ ਬੈਠਿਆਂ ਜਿਸ ਤਰ੍ਹਾਂ ਲਗਾਤਾਰ ਸਿਹਤ ਪਿਛਲੇ ਦਿਨ ਵਿਗੜਦੀ ਰਹੀ ਸੀ, ਤਾਂ ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਮੀਟਿੰਗ ਦਿੱਤੀ ਗਈ ਸੀ ਸੱਚਮੁੱਚ ਜਾਂ ਫਿਰ ਇੱਕ ਉਹਨਾਂ ਦਾ ਮਰਨ ਵਰਤ ਤੁੜਵਾਉਣ ਦੇ ਲਈ ਜੋ ਵੱਖੋ ਵੱਖ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਉਸ ਦੇ ਤਹਿਤ ਇੱਕ ਕੋਸ਼ਿਸ਼ ਕੀਤੀ ਗਈ ਹੈ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਿਸਾਨਾਂ ਦੀ ਮੀਟਿੰਗ ਹੁੰਦੀ ਹੈ ਜਾਂ ਫਿਰ ਕੈਂਸਲ ਹੁੰਦੀ ਹੈ, ਇਹਦੇ ਸਭ ਦੀ ਨਜ਼ਰ ਟਿਕੀਆਂ ਹੋਈਆਂ ਨੇ। ਤੁਸੀਂ ਕੀ ਸੋਚਦੇ ਹੋ ਇਸ ਬਾਰੇ? ਤੁਸੀਂ ਉਹ ਵੀ ਆਪਣੇ ਜਵਾਬ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।